ਤਾਂ ਰੋਜੀ ਰੋਟੀ ਕਮਾਉਣ ਦੇ ਲਈ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਵਿਦੇਸ਼ਾਂ ਵੱਲ ਦੌੜਦੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਇੱਥੇ ਰਹਿ ਕੇ ਉਹ ਪੈਸੇ ਜਿਹੜੇ ਨਹੀਂ ਕਮਾ ਸਕਣਗੇ। ਚੰਗਾ ਜੀਵਨ ਤੇ ਆਪਣਾ ਫਿਊਚਰ ਜਿਹੜਾ ਵਧੀਆ ਬਣਾਉਣ ਦੇ ਲਈ ਇਹ ਲੋਕ ਜਿਹੜੇ ਨੇ ਵਿਦੇਸ਼ਾਂ ਦੇ ਵੱਲ ਜਾਂਦੇ ਨੇ ਨੌਜਵਾਨ। ਤਾਂ ਦੱਸ ਦਈਏ ਕਿ ਕਈ ਵਾਰ ਫਿਰ ਟਰੈਵਲ ਏਜੰਟਾਂ ਦੇ ਵੱਲੋਂ, ਜੋ ਏਜੰਟ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਠੱਗ ਵੀ ਲਿਆ ਜਾਂਦਾ ਔਰ ਠੱਗੀ ਕਰਨ ਦੇ ਲਈ ਲੱਖਾਂ ਰੁਪਏ ਉਹਨਾਂ ਨੌਜਵਾਨਾਂ ਤੋਂ ਲੈਣ ਦੇ ਲਈ ਫਿਰ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ, ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਦੇ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਕਿ ਫਿਰ ਕਈ ਵਾਰ ਜਿਹੜੇ ਨੌਜਵਾਨ ਰਸਤੇ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਕਈ ਲਾਪਤਾ ਵੀ ਹੋ ਜਾਂਦੇ ਨੇ। ਕਿਉਂਕਿ ਇਸ ਤਰੀਕੇ ਦੇ ਨਾਲ ਜਦੋਂ ਨੌਜਵਾਨ ਜਾਂਦੇ ਨੇ, ਫਿਰ ਉਹਨਾਂ ਦਾ ਖਮਿਆਜਾ ਤਾਂ ਭੁਗਤਣਾ ਹੀ ਪੈਂਦਾ, ਲੇਕਿਨ ਇਸ ਦੇ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਨੂੰ ਵੀ ਇਸ ਦਾ ਜਿਹੜਾ ਖਮਿਆਜਾ ਉਹ ਭੁਗਤਣਾ ਪੈਂਦਾ। ਤਾਂ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਪਠਾਨਕੋਟ ਤੋਂ, ਜਿੱਥੇ ਕਿ 14 ਮਹੀਨੇ ਪਹਿਲਾਂ ਇੱਕ ਨੌਜਵਾਨ ਜਿਹੜਾ US ਦੀ ਡੰਕੀ ਲਗਾ ਕੇ ਜਾਂਦਾ ਹੈ ਔਰ MBA ਕਰਨ ਦੇ ਬਾਵਜੂਦ ਵੀ ਜਿਹੜਾ ਕਿ ਉਹ ਲੱਖਾਂ ਰੁਪਏ ਲਗਾ ਕੇ ਵਿਦੇਸ਼ ਜਾਣ ਬਾਰੇ ਸੋਚਦਾ ਹੈ, ਲੇਕਿਨ ਅਜੇ ਤੱਕ ਜਿਹੜਾ ਉਹ ਨੌਜਵਾਨ ਲਾਪਤਾ ਦੱਸਿਆ ਜਾ ਰਿਹਾ ਹੈ। ਜਦੋਂ ਕਿ ਏਜੰਟ ਦੇ ਨਾਲ ਗੱਲ ਕੀਤੀ ਗਈ ਤਾਂ ਉਸ ਦੇ ਵੱਲੋਂ ਵੀ ਜਿਹੜਾ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਬੇਟਾ ਜਿਹੜਾ ਠੀਕ ਹੈ, ਲੇਕਿਨ ਅਜੇ ਤੱਕ ਗੱਲ ਨਾ ਹੋਣ ਦੇ ਬਾਵਜੂਦ ਜਿਹੜੇ ਮਾਤਾ-ਪਿਤਾ ਦੁਖੀ ਨੇ, ਕਿਉਂਕਿ 14 ਮਹੀਨਿਆਂ ਤੋਂ ਉਹਨਾਂ ਦੇ ਬੇਟੇ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ ਹੈ। ਇਸ ਪੂਰੇ ਮਾਮਲੇ ਤੇ ਮਾਤਾ-ਪਿਤਾ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਮੈਂ ਰਿਟਾਇਰਡ ਕਾਨੂੰਗੋ ਹਾਂ ਜੀ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ 23 ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ। ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ 45.5 ਲੱਖ ਰੁਪਇਆ ਲਾਂਗਾ ਅਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ USA ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫ਼ਤੇ 23 ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ 27 ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ। ਕਿ ਅਸੀਂ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਆ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ, ਅਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਵੀ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ USA 'ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਅਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ, ਜੋ 19 ਦਸੰਬਰ 23 ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ ਤੇ ਬੇਟਾ ਕਹਿੰਦਾ ਪਾਪਾ ਅੱਗੇ ਚੱਲੇ ਆ ਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੋਈ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ 28 ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ, ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ। ਦਿਨਾਂ ਚੌਂ ਦਿਨਾਂ 'ਚ ਹੀ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲ ਜਾਏਗਾ। ਅਸੀਂ ਉਹਦੀ ਨਾ ਮਾਨਯੋਗ SSP ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ SHO ਨੂੰ। ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ, ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ FIR lodge ਹੋ ਗਈ। ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ FIR ਮਾਨਯੋਗ SSP ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ SSP ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ, ਪਰ ਉਹਨਾਂ ਉੱਥੇ SHO ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ। ਪਰ ਅਜੇ ਤੱਕ 14 ਮਹੀਨੇ ਹੋ ਗਏ ਆ, ਪੁਲਿਸ ਨੇ ਥੱਲੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬੇਟੇ ਨੂੰ ਬਾਹਰ ਜੋ ਕਿ ਬੇਟਾ ਮੇਰਾ ਜਗਮੀਤ ਸਿੰਘ MBA ਪਾਸ ਸੀਗਾ ਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ USA ਲਈ ਭੇਜਿਆ। ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦੇਣਾ ਬੇਟੇ ਨੂੰ ਜੀ। ਬੈਂਕ 'ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ 15 ਲੱਖ ਰੁਪਇਆ ਮੈਂ ਦਿੱਤਾ ਹੈਗਾ। $5,000 ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, ਏਜੰਟ ਕਹਿੰਦਾ, ਪਰ ਏਜੰਟ ਨੇ ਤਾਂ ਕੋਈ ਪੈਸਾ ਖਰਚਿਆ ਨਹੀਂ ਜੀ। ਮੈਂ ਵੀ ਖਰਚਾ ਨਾ, ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ ਏਜੰਟ ਕੁਛ ਦੱਸਦਾ ਹੈਗਾ, ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ ਏਜੰਟ ਨੂੰ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
ਏਜੰਟ ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹਦਾ?
ਏਜੰਟ ਦਾ ਨਾਮ ਪਰਮਿੰਦਰ ਸਿੰਘ ਹੈ ਜੀ, ਪੁੱਤਰ ਬਲਵੀਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ, ਪਤਨੀ ਪਰਮਿੰਦਰ ਸਿੰਘ, ਵਾਸੀ ਕਾਹਨੂੰਵਾਨ ਸਿੰਘਪੁਰਾ ਮਹੱਲਾ ਦੇ ਰਹਿਣ ਵਾਲੇ ਆ।
ਸਰ, ਮੇਰਾ ਬੇਟਾ ਨਾਂ ਜਗਮੀਤ ਸਿੰਘ ਆ, ਉਮਰ 28 ਸਾਲ ਆ ਤੇ ਉਹ america ਇੱਥੇ ਨੌਕਰੀ MBA ਕੀਤੀ ਸੀ। ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ america ਭੇਜਣ ਦਾ ਸੋਚਿਆ ਤੇ ਉਹਨੂੰ ਏਜੰਟ ਨਾਲ ਮਿਲੇ, ਉਹਨਾਂ ਨੇ 45.5 ਲੱਖ ਦੀ ਗੱਲ ਹੋਈ। ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ USA ਪਹੁੰਚਾ ਦਾਂਗਾ। 15 ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਗਹਾਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ 'ਤੇ ਜਦੋਂ ਪਹੁੰਚ ਜਾਏਗਾ ਉਦੋਂ। ਗਾਨਾ ਬਾਰਡਰ 'ਤੇ ਗਾਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ 8:30 ਵਜੇ ਕਿ ਪਾਪਾ ਮੈਂ ਇੱਥੇ ਪਹੁੰਚ ਗਿਆ ਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫਿਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ 2-3 ਦਿਨ ਹੋਏ ਫੋਨ ਨਹੀਂ ਆਇਆ ਸੀ। ਏਜੰਟ ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੋਕ ਵਿੱਚ ਪਾਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ, ਤੇ ਪਤਾ ਲੱਗਾ ਘਰ ਹੈ ਨਹੀਂ ਆ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ ਸੀ।
ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ, ਬੇਟੇ ਤੁਹਾਡੇ ਨੂੰ?
ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ। ਐਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਝ ਵੀ ਪਤਾ ਨਹੀਂ ਆ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ, ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ 14 ਮਹੀਨੇ ਹੋ ਗਏ, ਸਾਡੇ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤੇ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਵੀ ਸਾਡਾ ਬੇਟਾ ਉਹਨਾਂ ਨਾਲ ਹੀ ਸੱਤ ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤੇ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ ਏਜੰਟ ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।